ਅੱਗੇ ਵਧਾਉਂਦੇ ਹੋਏ ਇਹ ਦੋਨੇ ਹੀ ਸੰਸਥਾਵਾਂ ਦੇ ਲਈ ਇੱਕ ਟੋਕਨ ਆਫ ਲਵ ਦੇਵਾਂਗੇ। ਜੋ ਕੁਝ ਇਹਨਾਂ ਨੇ ਆਪਣੇ ਲਈ ਕੀਤਾ ਹੈ, ਉਹਦਾ ਮੁੱਲ ਤਾਂ ਆਪਾਂ ਤੋਂ ਮੋੜਿਆ ਨਹੀਂ ਜਾ ਸਕਦਾ। ਉਹ ਤਾਂ ਸਿਰਫ ਆਪਣੇ ਕੋਲ ਇੱਕ ਅਰਦਾਸ ਹੈ, ਜਿਹਦੇ ਨਤੀਜੇ ਸਾਡੇ ਹਿਸਾਬ ਨਾਲ ਬਹੁਤ ਵਧੀਆ ਨਿਕਲਦੇ ਨੇ। ਤੇ ਇੱਕ ਟੋਕਨ ਆਫ ਲਵ ਇਹਨਾਂ ਨੂੰ ਦੇਵਾਂਗੇ, ਤਾਂ ਜੋ ਜਦੋਂ ਵੀ ਇਹ ਆਪਣੇ ਇਸ ਟੋਕਨ ਆਫ ਲਵ ਨੂੰ ਦੇਖਣਗੇ, ਉਦੋਂ ਹੀ ਇਹਨਾਂ ਨੂੰ ਇਸ ਗਿਆਨ ਜੋਤੀ ਐਜੂਕੇਸ਼ਨ ਮੁਫਤ ਕੋਚਿੰਗ ਸੈਂਟਰ, ਜਿਹੜਾ ਕਿ ਦ੍ਰਿਸ਼ਟੀ ਆਈ ਡੋਨੇਸ਼ਨ ਸੁਸਾਇਟੀ ਦੇ ਬੈਨਰ ਥੱਲੇ ਕੰਮ ਕਰ ਰਿਹਾ ਹੈ, ਇਹਨੂੰ ਤੁਹਾਡੀ ਯਾਦ ਜ਼ਰੂਰ ਆਇਆ ਕਰੇਗੀ।
ਕਹਿੰਦੇ ਵੀ ਸਾਡਾ ਵੀ ਜੀਵਨ ਸਫਲ ਹੋ ਗਿਆ ਤੇ ਇਹਨਾਂ ਦਾ ਤਾਂ ਸਫਲ ਹੈ ਹੀ ਹੈ, ਤੁਹਾਡੇ ਸਹਿਯੋਗ ਨਾਲ ਤੇ ਭਗਵਾਨ ਦੀ ਕਿਰਪਾ ਨਾਲ।
ਤੁਹਾਡਾ, ਸਾਡਾ ਤਾਂ ਇੱਕ ਪ੍ਰਯਾਸ ਹੈ।
ਬੱਚੇ ਨਾ ਮੰਦਿਰਾਂ 'ਚ ਭੀਖ ਮੰਗਦੇ ਸੀਗੇ।
ਉਹ ਬੱਚੇ ਹੈ ਜੀ ਕਾਗਜ਼।
ਉਹੀ ਕਹਿ ਰਹੇ ਆ ਨਾ ਵੀ ਇਹਨਾਂ ਦਾ ਫਿਊਚਰ ਬਣ ਗਿਆ ਤਾਂ ਆਪਾਂ ਨੂੰ ਬੜੀ ਖੁਸ਼ੀ ਹੈ, ਆਪਾਂ ਨੂੰ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ ਤੁਹਾਡੇ ਉਪਰਾਲੇ ਨਾਲ ਤੇ ਭਗਵਾਨ ਨੇ ਤੁਹਾਨੂੰ ਇੱਕ ਦੂਤ ਬਣਾ ਕੇ ਭੇਜਦਾ। ਦੇਖੋ, ਭਗਵਾਨ ਖੁਦ ਨਹੀਂ ਆਉਂਦਾ, ਉਹ ਇੱਕ ਆਪਣਾ ਜਰੀਆ ਭੇਜਦਾ।
ਜਿਵੇਂ ਉਹਦੀ ਇੱਛਾ।
ਹਾਂਜੀ, ਉਸਦੀ ਇੱਛਾ।
ਤੇ ਤੁਹਾਨੂੰ ਨਾਲ ਬਣਾਵਾਂਗੇ।
ਮੈਂ ਸ਼ੈਲੀ ਮਿੱਤਲ, ਇੱਕ ਬਠਿੰਡਾ ਦੀ ਰਹਿਣ ਵਾਲੀ ਹੈਗੀ ਹਾਂ ਤੇ ਮੈਂ ਇਨਰ ਵੀਲ ਕਲੱਬ ਬਠਿੰਡਾ ਤੋਂ ਬਿਲੋਂਗ ਕਰਦੀ ਹਾਂ। ਵੈਸੇ ਮੇਰਾ ਸ਼ਹਿਰ ਸ਼ੁਰੂ ਤੋਂ ਹੀ ਬਠਿੰਡਾ ਰਿਹਾ ਹੈ ਐਂਡ ਮੈਂ ਹਮੇਸ਼ਾ ਹੀ ਚਾਹੁੰਦੀ ਹਾਂ ਕਿ ਬਠਿੰਡਾ ਦੇ ਲੋਕ ਬਹੁਤ ਤਰੱਕੀ ਕਰਨ, ਤੋਂ ਇਸ ਕਰਕੇ ਮੈਂਨੇ ਬਠਿੰਡਾ ਨੂੰ ਇੱਕ ਅੱਛੇ ਪਲੇਟਫਾਰਮ ਤੇ ਲੈ ਕੇ ਆਉਣ ਲਈ ਮੇਰਾ ਜੋ ਮਨ ਕਰਦਾ ਕਿ education is the main society, ਮਤਲਬ ਮੇਨ ਮੋਟਿਵ। ਤਾਂ ਜਦ ਮੈਨੂੰ ਗਿਆਨ ਜੋਤੀ ਵਾਲੇ ਸਕੂਲ ਦੇ ਬਾਰੇ ਪਤਾ ਚੱਲਿਆ ਕਿ ਛੋਟੇ ਬੱਚੇ ਜਿਹੜੇ ਕਿ ਆਪਣਾ ਭਵਿੱਖ ਹੈ, ਜੇ ਉਹਨਾਂ ਨੂੰ ਤੋਂ ਆਪਾਂ ਸ਼ੁਰੂਆਤ ਕਰੀਏ, ਜਿਵੇਂ ਆਪਾਂ ਸਭ ਦੇਖ ਰਹੇ ਹਾਂ ਕਿ ਕ੍ਰਾਈਮ ਵੱਧ ਰਿਹਾ ਹੈ ਤੇ ਇੰਨੀਆਂ ਵਾਰਦਾਤਾਂ ਹੋ ਰਹੀਆਂ, ਤਾਂ ਇੱਕ ਆਪਣੀ ਇੱਕ ਸੋਸ਼ਲ ਰਿਸਪੌਂਸਿਬਿਲਟੀ ਬਣਦੀ ਹੈ ਕਿ ਆਪਾਂ ਜਿਹੜੇ ਬੱਚਿਆਂ ਨੇ ਫਿਊਚਰ ਹੈ ਆਪਣਾ, ਉਹਨਾਂ ਨੂੰ ਆਪਾਂ ਗਾਈਡ ਕਰੀਏ, ਸਹੀ ਰਾਹ ਤੇ ਲੈ ਕੇ ਆਈਏ, ਉਹਨਾਂ ਨੂੰ ਬਚਪਨ ਤੋਂ ਹੀ ਇਹ ਸੰਸਕਾਰ ਦਿੱਤੇ ਜਾਣ ਕਿ ਦੇਸ਼ ਆਪਦਾ ਹੈਗਾ ਤੇ ਆਪਾਂ ਕੁਝ ਕਰਕੇ ਦਿਖਾਣਾ ਹੈ। ਤਾਂ ਜਦੋਂ ਮੈਨੂੰ ਗਿਆਨ ਜੋਤੀ ਬਾਰੇ ਪਤਾ ਚੱਲਿਆ ਕਿ ਇਹ ਵਾਲੀ ਸੰਸਥਾ ਛੋਟੇ ਬੱਚੇ ਜਿਹੜੇ ਭੀਖ ਮੰਗਦੇ ਹੈਗੇ ਆ ਰੈੱਡ ਲਾਈਟ ਏਰੀਆ ਤੇ, ਰੈੱਡ ਲਾਈਟਸ ਤੇ ਜਾਂ ਮੰਦਰਾਂ ਦੇ ਬਾਹਰ, ਗੁਰਦੁਆਰਿਆਂ ਦੇ ਬਾਹਰ, ਕਿਉਂਕਿ ਇਹ ਵਾਲੇ ਏਰੀਆਜ਼ ਨਾ ਮੇਨ ਹੱਬ ਏਰੀਆਜ਼ ਹੁੰਦੇ ਜਿੱਥੋਂ ਪਿਕ ਪੋਕਟਿੰਗ ਸਟਾਰਟ ਹੁੰਦੀ ਹੈਗੀ ਹੈ, ਚੋਰੀਆਂ ਚਕਾਰੀਆਂ, ਇਹਨਾਂ ਦਾ ਦਿਮਾਗ ਫਿਰ ਉਸੇ ਪਾਸੇ ਚੱਲਣ ਲੱਗਦਾ ਹੈ। ਇਹ ਸੰਸਥਾ ਨੇ ਇੰਨਾ ਵੱਡਾ ਕੰਮ ਕੀਤਾ ਕਿ ਇਹਨਾਂ ਨੂੰ ਗਾਈਡ ਕਰਕੇ ਕਿ ਇਹਨਾਂ ਨੂੰ ਸਹੀ ਰਾਹ ਤੇ ਲੈ ਕੇ ਆਣਾ ਹੈ, ਉਹਨਾਂ ਨੂੰ ਇਕੱਠਾ ਕੀਤਾ, ਉਹਨਾਂ ਨੂੰ ਸਕੂਲ ਦੇ ਵਿੱਚ ਐਡਮਿਸ਼ਨਾਂ ਦਿਲਵਾਈਆਂ, ਫਿਰ ਉਹਨਾਂ ਨੂੰ ਸ਼ਾਮ ਨੂੰ ਉਹਨਾਂ ਸਕੂਲ ਹੈਲਪ ਕਰਨ ਲਈ ਟਿਊਸ਼ਨ ਸੈਂਟਰ ਖੋਲ੍ਹੇ ਇਹਨਾਂ ਲਈ ਔਰ ਉਹਨਾਂ ਨੂੰ ਰਿਫਰੈਸ਼ਮੈਂਟਸ ਦਿੱਤੀਆਂ, ਉਹਨਾਂ ਨੂੰ ਇਸ ਝੁੱਗੀ ਝੌਂਪੜੀ ਵਾਲੀ ਦੁਨੀਆ ਤੋਂ ਬਾਹਰ ਲੈ ਕੇ ਆਏ ਤੇ ਇੱਕ ਗਿਆਨ ਦਾ ਨਇਆ ਸਵੇਰਾ ਦਿੱਤਾ। ਸੋ ਮੈਂ ਸਾਰੀਆਂ ਸੰਸਥਾਵਾਂ, ਜੋ ਵੀ ਸੰਸਥਾਵਾਂ ਵੀ, ਇੱਕ ਇੱਕ ਇੰਡੀਵਿਜੂਅਲ ਨੂੰ ਦਰਖਾਸਤ ਕਰੂੰਗੀ ਕਿ ਉਹ ਇਹਨਾਂ ਸੰਸਥਾਵਾਂ ਨਾਲ ਜੁੜਨ ਤਾਂ ਕਿ ਆਪਾਂ ਹੋਰ ਤੋਂ ਹੋਰ ਇੱਕ ਹੋਰ ਬੱਚੇ ਲੈ ਕੇ ਆਈਏ ਜਿਹੜੇ ਕਿ ਆਪਾਂ ਨੂੰ ਰੋਜ਼ ਸੜਕਾਂ ਤੇ ਭੀਖ ਮੰਗਦੇ ਹੋਏ ਮਿਲਦੇ ਨੇ, ਤਾਂ ਕਿ ਆਪਣਾ ਦੇਸ਼ ਸੰਵਰੇ, ਆਪਣੀ ਸਿਟੀ ਸੰਵਰੇ ਤੇ ਆਪਾਂ ਇੱਕ ਇਹਨਾਂ ਨੂੰ ਆਪਣਾ ਵੀ ਭਵਿੱਖ ਸੁਧਰ ਜਾਵੇ ਤੇ ਇਹਨਾਂ ਦਾ ਤਾਂ ਸੁਧਰੇਗਾ ਹੀ ਤੇ ਇੱਕ ਕ੍ਰਾਈਮ ਫ੍ਰੀ ਬਠਿੰਡਾ ਆਪਾਂ ਨੂੰ ਮਿਲੇਗਾ। Thank you ਜੀ।
ਇੱਕ ਹੋਰ ਵੀ ਮੈਡਮ ਕਹਿ ਰਹੇ ਸੀ ਵੀ ਮੈਂ ਵੀ ਅੱਜ ਬੇਟੀ ਨੂੰ ਨਾਲ ਲੈ ਕੇ ਆਇਆ। ਉਹਨਾਂ ਨੂੰ ਵੀ ਇੱਥੇ ਤੁਹਾਡਾ ਆਉਣਾ ਜਾਂ ਆਪ ਜਦੋਂ ਇਨਰ ਵੀਲ ਕਲੱਬ ਦੇ ਵਿੱਚ ਆਏ ਸੀ, ਉਹਨਾਂ ਨੂੰ ਬਹੁਤ ਵਧੀਆ ਲੱਗਿਆ। ਚਲੋ, ਅਸੀਂ ਵੀ ਬੱਚਿਆਂ ਵੱਲੋਂ ਗਿਆਨ ਜੋਤੀ ਐਜੂਕੇਸ਼ਨ ਮੁਫਤ ਕੋਚਿੰਗ ਸੈਂਟਰ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ, ਜਿਨ੍ਹਾਂ ਨੂੰ ਸਾਡਾ ਇਹ ਪ੍ਰਯਾਸ ਬਹੁਤ ਵਧੀਆ ਲੱਗਿਆ। ਤਾਂ ਉਹ ਕੁਸਮ ਮੈਡਮ ਕਹਿੰਦੇ ਵੀ ਮੇਰੇ ਲਈ ਵੀ ਅਰਦਾਸ ਕਰ ਦਿਓ। ਸਾਡੀ ਤਾਂ ਜਨਮਤ ਅਰਦਾਸ ਹੈ, ਜਿਹੜਾ ਸਾਡੇ ਤੇ ਵਿਸ਼ਵਾਸ ਕਰ ਲੈਂਦਾ ਹੈ, ਜਿਹੜੇ ਸਾਡੇ ਬੱਚਿਆਂ ਤੇ ਵਿਸ਼ਵਾਸ ਕਰ ਲੈਂਦਾ ਹੈ, ਇਹਨਾਂ ਦੀ ਅਰਦਾਸ ਤੇ ਵਿਸ਼ਵਾਸ ਕਰਦਾ ਹੈ, ਉਹ ਜ਼ਰੂਰ ਕੁਛ ਨਾ ਕੁਛ ਇੱਥੋਂ ਪਾ ਕੇ ਜਾਂਦਾ ਹੈ। ਸਾਡੀ ਉਹ ਅਰਦਾਸ ਨਹੀਂ ਜਿਹੜੀ ਆਪਾਂ ਆਮ ਤੌਰ ਤੇ ਜਗਰਾਤਿਆਂ 'ਚ ਸੁਣਦੇ ਆਂ, ਮੈਂ ਅਰਦਾਸ ਕਰਾਵਾਂ ਜੀ, ਜਿਹਦਾ ਜੀ ਕਰਦਾ ਕਰਵਾ ਲਓ। ਉਹ 100 ਰੁਪਏ ਵਾਲੀ ਅਰਦਾਸ ਹੁੰਦੀ ਹੈ। ਸਾਡੀ ਅਰਦਾਸ 'ਚ ਨਾ ਕੋਈ 100 ਰੁਪਏ ਮੰਗਦਾ ਹੈ, ਸਾਨੂੰ ਮੰਗਣ ਦੀ ਜ਼ਰੂਰਤ ਹੀ ਨਹੀਂ ਪੈਂਦੀ। ਅਸੀਂ ਕਾਰਟੂਨ ਭਰ ਕੇ ਲੈ ਕੇ ਆਏ ਸੀ ਸਮਾਨ ਦਾ ਵੀ ਬੱਚਿਆਂ ਨੂੰ ਡਿਸਟ੍ਰੀਬਿਊਟ ਕਰਾਂਗੇ। ਜਿਵੇਂ ਜਿਹੇ ਹਾਲਾਤ ਬਣਦੇ ਨਜ਼ਰ ਆਉਂਦੇ, ਮੈਨੂੰ ਇਹ ਲੱਗਦਾ ਉਹ ਕਾਰਟੂਨ ਦੀ ਸਾਨੂੰ ਟੇਪ ਉਤਾਰਨ ਦੀ ਜ਼ਰੂਰਤ ਹੀ ਨਹੀਂ ਪੈਣੀ, ਵੀ ਇੰਨਾ ਕੁਛ ਹੀ ਸਾਨੂੰ ਇੱਥੋਂ ਮਿਲ ਰਿਹਾ ਹੈ। ਤੇ ਆਓ, ਸਭ ਤੋਂ ਪਹਿਲਾਂ ਆਪਾਂ ਉਸ ਕੁੱਲ ਮਾਲਕ ਪਰਮ ਪਿਤਾ ਪਰਮਾਤਮਾ ਕੋਲ ਇਹ ਅਰਦਾਸ ਕਰੀਏ ਕਿ ਜਿੰਨੇ ਐਕਸਾਈਟਡ ਹੋ ਕੇ ਫੈਮਿਲੀਜ਼ ਤੁਹਾਡੇ ਕੋਲੇ ਆਈਆਂ, ਇਹਨਾਂ ਨੂੰ ਉਹ ਕੁੱਲ ਮਾਲਕ ਇਸੇ ਤਰੀਕੇ ਨਾਲ ਹੀ ਐਕਸਾਈਟਡ ਰੱਖਣ, ਇਸੇ ਤਰੀਕੇ ਨਾਲ ਹੀ ਪਰਿਵਾਰ ਹੱਸਦੇ ਖੇਡਦੇ ਰਹਿਣ।
ਬੈਠੋ। ਕੁਸਮ ਮੈਡਮ, ਸਾਡੀ ਇਹ ਅਰਦਾਸ ਹਰ ਵੇਲੇ ਹੀ ਦਿਲ 'ਚੋਂ ਹੁੰਦੀ ਹੈ। ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਸਾਡੀਆਂ ਵਾਈਬ੍ਰੇਸ਼ਨ ਨੂੰ ਕਿੰਨੀ ਕੁ ਮਹੱਤਤਾ ਦਿੰਦੇ ਹੋ। ਪੂਰਾ ਹੀ ਕੌਨਫੀਡੈਂਸ ਹੈ ਸਾਨੂੰ, ਪੂਰਾ ਹੀ ਯਕੀਨ ਹੈ ਇਹਨਾਂ ਬੱਚਿਆਂ ਦੀ ਅਰਦਾਸ ਤੇ।